ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਐਤਵਾਰ, ਹੰਬੜਾ ਰੋਡ ਤੇ ਨੀਅਰ ਸਾਈਂ ਧਾਮ ਦੇ ਬਾਹਰ, ਉੱਥੇ ਐਨਜੀਓ ਦੀ ਜਗ੍ਹਾ ਲਿੱਤੀ ਆਪਾਂ, ਉੱਥੇ ਕੈਂਪ ਹੈ।
ਹਾਂ ਹਾਂ ਅੱਛਾ
ਨਹੀਂ ਕਿਉਂ ਲਿੱਤੀ, ਕਿੱਥੋਂ ਪੈਸੇ ਕਿੱਥੋਂ ਆਏ ਤੁਹਾਡੇ ਕੋਲ, ਮੈਨੂੰ ਹਿਸਾਬ ਦਿਓ ਕਿੱਥੋਂ ਆਏ ਤੁਹਾਡੇ ਕੋਲ ਮਾਇਆ। ਮੈਨੂੰ ਤਾਂ ਐਂ ਲੱਗਦਾ ਕਿ ਮੈਨੂੰ ਗਿਨੀਸ ਵਰਲਡ ਰਿਕਾਰਡ 'ਚ ਪੰਜਾਬ 'ਚ ਪਹਿਲਾ ਖਿਤਾਬ ਦਿਓ ਕਿ ਸਭ ਤੋਂ ਵੱਧ ਕੰਟਰੋਵਰਸੀਆਂ ਮੈਨੂੰ ਮਿਲੀਆਂ। ਇਹ ਸਟ੍ਰੈਟਜੀ ਫਿਰ ਸਾਰਿਆਂ ਨੂੰ ਅਪਣਾਉਣੀ ਚਾਹੀਦੀ ਹੈ। ਐਨਜੀਓ ਖੋਲ੍ਹ ਲਓ ਪਹਿਲਾਂ, ਅੱਠ ਸਾਲ ਕਰ ਲਓ ਐਨਜੀਓ ਦਾ ਕੰਮ, ਫਿਰ ਕਰ ਲਿਓ ਨੌਵੇਂ ਸਾਲ ਪੋਡਕਾਸਟ ਦਾ।
ਹਾਂ। ਜੇ Anmol Kwatra ਇਲੈਕਸ਼ਨ 'ਚ ਆ ਜਾਂਦਾ ਹੈ, ਟਿਕਟ ਮਿਲ ਜਾਂਦੀ ਹੈ, ਸਭ ਤੋਂ ਪਹਿਲਾ ਕੰਮ ਕੀ ਹੋਏਗਾ ਤੁਹਾਡਾ ਜੋ ਤੁਸੀਂ ਬਦਲਣਾ ਚਾਹੋਗੇ? ਸਮਾਜ ਸੇਵਾ ਕਰ ਰਹੇ ਨੇ ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਪ੍ਰਾਈਮ ਪੰਜਾਬ ਟੀਵੀ ਤੇ।
ਧੰਨਵਾਦ ਬਾਈ, ਬਹੁਤ ਧੰਨਵਾਦ, ਸ਼ੁਕਰ ਹੈ ਜੀ।
ਸਮਾਂ ਉਹ ਹੈ ਜਿਹਦੇ ਵਿੱਚ ਲੋਕ ਇੱਕ ਦੂਜੇ ਦਾ ਹਾਲ ਨਹੀਂ ਪੁੱਛਦੇ। ਤੁਸੀਂ ਇੰਨੇ ਲੰਬੇ ਸਮੇਂ ਤੋਂ, ਚਾਹੇ ਮੀਂਹ ਹੋਵੇ, ਝੱਖੜ ਹੋਵੇ, ਕੁਝ ਵੀ ਹੋਵੇ, ਤੁਸੀਂ ਮਰੀਜ਼ਾਂ ਦੀ ਹੈਲਪ ਕਰਨ ਵਾਸਤੇ ਅੱਗੇ ਆਉਂਦੇ ਹੋ। ਕਦੇ ਮਨ 'ਚ ਆਉਂਦਾ ਹੈ ਕਿ ਬਾਕੀਆਂ ਜਿਹੜੇ ਬਾਕੀ ਬਾਕੀ ਲੋਕ ਹੈਗੇ ਆ ਉਹ ਵੀ ਨਸੀਹਤ ਲੈਣ, ਪਰ ਲੋਕ ਨਹੀਂ ਲੈਂਦੇ? ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ?
ਮੈਂ ਹਰ ਕਿਸੇ ਦੇ ਕਰਮ 'ਚ ਨਹੀਂ ਹੁੰਦੀ ਬਾਈ ਸੇਵਾ।
ਹੂੰ
ਜੇ ਮਹਾਰਾਜ ਨੇ ਸਾਡੀ ਝੋਲੀ ਪਾਈ ਹੈ ਤਾਂ ਮੈਂ ਦੂਜਿਆਂ ਨੂੰ ਨਿੰਦ ਨਹੀਂ ਸਕਦਾ। ਮੈਂ ਆਪਣੇ ਆਪ ਨੂੰ ਬਹੁਤ ਕਰਮਾਂ ਵਾਲਾ ਕਹਿ ਸਕਦਾ। ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਕਿਸੇ ਨੂੰ ਮੁਰਦਾਬਾਦ ਨਹੀਂ ਕਹਿ ਸਕਦਾ, ਪਰ ਸਾਡਾ ਦੇਸ਼ ਜਿੰਦਾਬਾਦ ਹੈ, ਇਹ ਹਮੇਸ਼ਾ ਗੱਲ ਰਹੇਗੀ।
ਜੀ। ਹੂੰ
ਤਾਂ ਮਹਾਰਾਜ ਦੀ ਇਹ ਅਪਾਰ ਕਿਰਪਾ ਹੈ ਕਿ ਉਹਨਾਂ ਨੇ ਇਕੱਲੇ ਮੈਨੂੰ ਨਹੀਂ, ਇਸ ਨੌ ਸਾਲਾਂ 'ਚ ਮੇਰੀ ਪੂਰੀ ਟੀਮ, ਭਾਵੇਂ ਜਿਹੜੇ ਮੈਨੂੰ ਛੱਡ ਕੇ ਵੀ ਚਲੇ ਗਏ ਜਾਂ ਜਿਹੜੇ ਮੈਨੂੰ ਗਲਤ ਕਹਿ ਗਏ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਐਨ ਜੀ ਓ ਨੂੰ ਚਲਾਉਣ ਲਈ ਅਤੇ ਲੋਕਾਂ ਦਾ ਭਲਾ ਲਈ, ਔਰ ਉਹ ਹਮੇਸ਼ਾ ਰਹੇਗਾ।
ਹੂੰ ਜੀ ਹਾਂ ਹੂੰ ਹੂੰ
ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਸ ਟੀਮ ਦਾ, ਤੁਹਾਡਾ ਕਿ ਤੁਸੀਂ ਆਪਣਾ ਮੀਡੀਆ ਲੈ ਕੇ ਇੱਥੇ ਆਏ ਹੋ, ਅਤੇ ਉਹ ਡੋਨਰ ਦਾ। ਜੇ ਇੰਨੀ ਠੰਡ 'ਚ ਅਸੀਂ ਇੱਥੇ ਆਏ ਹਾਂ, ਮਰੀਜ਼ ਇੱਥੇ ਆਏ ਨੇ, ਤਾਂ ਡੋਨਰ ਵੀ ਰੋਜ਼ ਆ ਰਿਹਾ, ਤਾਂ ਡੋਨਰ ਜਿਹੜਾ ਡੋਨੇਸ਼ਨ ਦੇਣ ਆ ਰਿਹਾ ਉਹਦਾ ਵੀ ਉਨਾ ਹੀ ਯੋਗਦਾਨ ਹੈ ਜਿੰਨਾ ਕੁ ਮੇਰਾ।
ਜੀ ਹੂੰ ਹੂੰ
ਤਾਂ ਸਾਰਾ ਕੁਝ ਇਹ ਲੋਕਾਂ ਦੀ ਸਹਾਇਤਾ ਨਾਲ ਹੋ ਰਿਹਾ।
ਅੱਛਾ, ਪਹਿਲਾਂ ਐਨ ਜੀ ਓ, ਉਸ ਤੋਂ ਬਾਅਦ ਤੁਸੀਂ ਪੋਡਕਾਸਟ ਵੀ ਹੁਣ ਸ਼ੁਰੂ ਕੀਤਾ ਹੈ, ਵਲੌਗਿੰਗ ਵੀ ਸ਼ੁਰੂ ਕਰ ਲਈ ਹੈ,
ਨਹੀਂ, ਵਲੋਗਿੰਗ ਨਹੀਂ ਕੀਤੀ ਮੈਂ।
ਸ਼ਾਰਟਸ 'ਚ ਵੀਡੀਓ ਤਾਂ ਪਾ ਰਹੇ ਹੋ, ਹਨਾ, ਪਿੱਛੇ ਵੌਇਸ ਓਵਰ ਚੱਲਦਾ ਤੁਹਾਡਾ, ਜਿਹਨੂੰ ਆਪਾਂ ਟੈਕਨੀਕਲੀ ਭਾਸ਼ਾ 'ਚ ਕਹੀਏ ਤਾਂ।
ਜੀ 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 ਜੀ
ਸਭ ਤੋਂ ਪਹਿਲਾਂ ਇੱਕ ਸਵਾਲ ਇਹ ਆਉਂਦਾ ਹੈ, ਕ੍ਰਿਟਿਸਿਜ਼ਮ ਨੂੰ ਕਿਵੇਂ ਫੇਸ ਕਰ ਲੈਂਦੇ ਹੋ ਬਾਈ? ਕਿਉਂਕਿ ਤੁਸੀਂ ਇੰਨੇ ਲੰਬੇ ਸਮੇਂ ਤੋਂ ਚੰਗਾ ਕੰਮ ਕਰ ਰਹੇ ਹੋ, ਫਿਰ ਵੀ ਕ੍ਰਿਟਿਸਿਜ਼ਮ ਹੁੰਦਾ ਹੈ, ਕਿਵੇਂ ਫੇਸ ਕਰਦੇ ਹੋ?
ਇਗਨੋਰ ਹੀ ਆ ਬਾਈ। ਹੁਣ ਕ੍ਰਿਟਿਸਿਜ਼ਮ 'ਚ ਤਾਂ ਦੋ ਚੀਜ਼ਾਂ ਨੇ ਕਿ ਜੇ ਤੁਹਾਨੂੰ ਮੇਰੇ ਤੋਂ ਕੋਈ ਦਿੱਕਤ ਆ ਕੇ ਮਿਲ ਕੇ ਕਨਫਰਮ ਕਲੀਅਰ ਕਰ ਲਓ।
ਹੂੰ
ਇੱਕ ਹੁਣ ਤੁਸੀਂ ਘਰੇ ਬੈਠੇ ਦਿੱਕਤ ਜਤਾਈ ਜਾਂਦੇ ਹੋ ਤੇ ਆ ਨਹੀਂ ਰਹੇ ਮੈਦਾਨ 'ਚ, ਹੁਣ ਇਸ ਨੂੰ ਮੈਂ ਕਿੱਦਾਂ ਕਲੀਅਰ ਕਰਾਂ?
ਹੂੰ ਹਾਂ
ਇੱਕ ਵੀਡੀਓ ਤੁਸੀਂ ਪਾਓ, ਇੱਕ ਮੈਂ ਪਾਵਾਂ, ਇਹ ਤਾਂ ਫਿਰ ਲੋਕਾਂ ਨੂੰ ਸਵਾਦ ਦਾ ਗੱਲ ਹੋ ਗਈ ਕਿ ਤੁਸੀਂ ਮੈਨੂੰ ਗਾਲਾਂ ਕੱਢੀ ਜਾਓ, ਮੈਂ ਤੁਹਾਨੂੰ।
ਹੂੰ
ਇਹਨੂੰ ਕ੍ਰਿਟਿਸਿਜ਼ਮ ਨਹੀਂ ਮੈਂ ਕਹਿੰਦਾ। ਕ੍ਰਿਟਿਸਿਜ਼ਮ ਉਹ ਹੈ ਕਿ ਜਿਹੜਾ ਮੈਦਾਨ 'ਚ ਆ ਕੇ ਮੂੰਹ 'ਤੇ ਆ ਕੇ ਗੱਲ ਕਰੇ ਕਿ ਤੂੰ ਇੱਥੇ ਗਲਤ ਹੈ, ਹਨਾ।
ਹਾਂ ਹਾਂ ਹੂੰ
ਇੱਦਾਂ ਨਹੀਂ ਹੁੰਦਾ ਹੁੰਦਾ ਕਿ ਆਪਾਂ ਘਰੇ ਬਹਿ ਕੇ ਵੀਡੀਓ ਪਾਈ ਜਾਵੇ। ਕਿਸੇ ਨੂੰ ਕੋਈ ਮੇਰੇ ਤੋਂ ਦਿੱਕਤ ਆ ਜਾਓ, ਮਿਲ ਕੇ ਗੱਲ ਕਰ ਲਓ, ਆਪਾਂ ਕਲੀਅਰ ਕਰ ਲੈਂਦੇ ਤੁਹਾਡੇ ਥਾਟਸ।
ਹੂੰ ਹੂੰ
ਐਂਡ the discussion ਇਹੀ ਨਿਕਲੇਗਾ ਨਾ, ਜਾਂ ਤੁਸੀਂ ਸਹੀ ਹੋ ਜਾਂ ਮੈਂ ਸਹੀ ਹਾਂ।
ਹੂੰ
ਹੁਣ ਉਹਦਾ ਡਿਸੀਜਨ ਜਾਂ ਉਹਦੀ ਵੀ ਲੋਕ ਦੱਸਣਗੇ ਕਿ ਕੌਣ ਗਲਤ ਹੈ ਕੌਣ ਸਹੀ ਹੈ, ਮੈਂ ਤਾਂ ਨਹੀਂ ਦੱਸ ਸਕਦਾ।
ਹੂੰ ਅੱਛਾ, ਟਰਾਂਸਪੇਰੈਂਸੀ ਕਾਇਮ ਰੱਖਣੀ ਕਿੰਨੀ ਜ਼ਰੂਰੀ ਹੈ ਜਦੋਂ ਆਪਾਂ ਇੱਕ ਐਨ ਜੀ ਓ ਦੇ ਨਾਲ ਜੁੜਦੇ ਹਾਂ ਔਰ ਲੋਕਾਂ ਨੂੰ ਦਿਖਦਾ ਵੀ ਹੈ ਕਿ ਹਾਂ ਵੀ Anmol Kwatra ਸੇਵਾ ਕਰ ਰਿਹਾ, ਟਰਾਂਸਪੇਰੈਂਸੀ ਰੱਖਣੀ ਕਿੰਨੀ ਜ਼ਰੂਰੀ ਸਮਝ ਲੈਂਦੇ ਹੋ ਹੁਣ?
ਜ਼ਰੂਰੀ ਤਾਂ ਯਾਰ ਟਰਾਂਸਪੇਰੈਂਸੀ ਐਨ ਜੀ ਓ ਵਾਲਿਆਂ ਨੂੰ ਨਹੀਂ ਮੇਰੇ ਖਿਆਲ ਨਾਲ ਜ਼ਰੂਰੀ ਹੁੰਦੀ, ਲੋਕਾਂ ਨੂੰ ਚਾਹੀਦੀ ਟਰਾਂਸਪੇਰੈਂਸੀ।
ਹੂੰ
ਐਨ ਜੀ ਓਜ਼ ਵਾਲੇ ਤਾਂ ਚਾਹੁੰਦੇ ਨਹੀਂ ਹੋਣਗੇ ਕਿ ਹਿਸਾਬ ਦਈਏ ਕਿ ਸਾਰਾ ਦਿਨ ਹੁਣ ਇੰਨੀ ਠੰਡ 'ਚ ਤੇ ਰੋਜ਼ ਆ ਕੇ ਬਹਿਣਾ ਔਖਾ ਹੈ।
ਜੀ ਹਾਂ
ਇਹੀ ਕਿਤੇ ਅਕਾਊਂਟ ਨੰਬਰ ਖੋਲ੍ਹਿਆ ਹੋਵੇ, ਆਫਿਸ ਆਫਿਸ ਬਣਾਇਆ ਹੋਵੇ, ਪ੍ਰੋਪਰ ਤਰੀਕੇ ਨਾਲ ਕੰਮ ਕੀਤਾ ਹੋਵੇ ਤਾਂ ਸੌਖਾ ਹੈ।
ਹੂੰ
ਤਾਂ ਇਹ ਸਿਰਫ ਇਸੇ ਲਈ ਹੈ ਕਿਉਂਕਿ ਐਨ ਜੀ ਓਜ਼ ਬਦਨਾਮ ਬਹੁਤ ਹੋ ਗਈਆਂ ਸੀ ਕਿ ਦਾਨ ਖਾਂਦੇ ਨੇ, ਪੈਸੇ ਖਾਂਦੇ ਨੇ, ਤਾਂ ਮੈਂ ਅਕਾਊਂਟ ਨੰਬਰ ਨਹੀਂ ਖੋਲ੍ਹਿਆ।
ਹਾਂ ਜੀ
ਤਾਂ ਲੋਕਾਂ ਨੂੰ ਆਪਣਾ ਦਾਨ ਦੇਖ ਕੇ ਕਰਨਾ ਚਾਹੀਦਾ ਕਿ ਕਿੱਥੇ ਜਾ ਰਿਹਾ, ਕਿਉਂ ਜਾ ਰਿਹਾ, ਕਿੰਨਾ ਜਾ ਰਿਹਾ, ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਸੋ that ਉਹ ਦਾਨ ਦੀ ਦੁਰਵਰਤੋਂ ਨਾ ਹੋਵੇ।
ਹੂੰ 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 ਸ਼ੁਰੂਆਤੀ ਸਫ਼ਰ 'ਚ ਘਰਦਿਆਂ ਦਾ ਕਿਹੋ ਜਿਹਾ ਸਪੋਰਟ ਰਿਹਾ? ਕਿਉਂਕਿ ਤੁਹਾਨੂੰ ਸ਼ੁਰੂਆਤੀ ਸਫ਼ਰ ਤੋਂ ਹੀ ਬਹੁਤ ਸਾਰੀਆਂ ਕੰਟਰੋਵਰਸੀਜ਼ ਦਾ ਸ਼ਿਕਾਰ ਤੁਸੀਂ ਹੋਏ ਹੋ, ਫੇਸ ਕਰਨਾ ਪਿਆ, ਘਰਦਿਆਂ ਦਾ ਕਿਹੋ ਜਿਹਾ ਸਪੋਰਟ ਰਿਹਾ?
ਮੈਨੂੰ ਤਾਂ ਐਂ ਲੱਗਦਾ ਕਿ ਮੈਨੂੰ ਗਿਨੀਸ ਵਰਲਡ ਰਿਕਾਰਡ 'ਚ ਪੰਜਾਬ 'ਚ ਪਹਿਲਾ ਖਿਤਾਬ ਦਿਓ ਕਿ ਸਭ ਤੋਂ ਵੱਧ ਕੰਟਰੋਵਰਸੀਆਂ ਮੈਨੂੰ ਮਿਲੀਆਂ। ਠੀਕ ਹੈ ਯਾਰ, ਘਰ ਦੇ ਪਰੇਸ਼ਾਨ ਹੋ ਜਾਂਦੇ ਨੇ ਜਦੋਂ ਦੇਖਦੇ ਨੇ ਕਿ ਕੋਈ ਵੀਡੀਓ ਖਿਲਾਫ ਆਈ ਹੈ, ਪਰ ਮੈਨੂੰ ਕਹਿੰਦੇ ਨਹੀਂ, ਮੂੰਹ ਤੇ ਤਾਂ ਦਲੇਰੀ ਦਿੰਦੇ ਨੇ, ਪਰ ਅੰਦਰੋਂ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਵਿਚਾਰਾ ਇੰਨਾ ਕਰ ਰਿਹਾ ਦਿਲੋਂ, ਫਿਰ ਵੀ ਕੋਈ ਕਹਿ ਦਿੰਦਾ ਵੀ ਉਹ ਤਾਂ ਪੈਸਿਆਂ ਲਈ ਕਰ ਰਿਹਾ, ਇਹ ਤਾਂ ਇਹ ਕਰ ਉਹ ਕਰ, ਚਲ ਚੱਲਦਾ ਰਹਿੰਦਾ।
ਹਾਂ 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 ਲੋਕਾਂ ਨੂੰ ਪੋਡਕਾਸਟ ਤੋਂ ਵੀ ਬੜੀ ਹੁਣ ਜੈਲਸੀ ਹੋਣ ਲੱਗ ਗਈ ਹੈ। ਬਹੁਤ ਸਾਰੇ ਆਪਾਂ ਕਮੈਂਟਸ ਵੀ ਪੜ੍ਹਦੇ ਹਾਂ ਔਰ ਕਿਹਾ ਜਾਂਦਾ ਕਿ ਇਹ ਤਾਂ ਇੱਕ ਸਟ੍ਰੈਟਜੀ ਸੀ ਕਿ ਪਹਿਲਾਂ ਆਪਾਂ ਐਨ ਜੀ ਓ ਖੋਲ੍ਹ ਲਈ ਔਰ ਉਸ ਤੋਂ ਬਾਅਦ ਜਦੋਂ ਨਾਮ ਹੋ ਗਿਆ ਫਿਰ ਆਪਾਂ ਪੋਡਕਾਸਟ ਵੀ ਸ਼ੁਰੂ ਕਰ ਲਿਆ ਔਰ ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਦੇਖਣਾ ਵੀ ਸ਼ੁਰੂ ਕਰਤਾ, ਆਰਟਿਸਟ ਵੀ ਆਉਣ ਲੱਗ ਗਏ ਕਿ ਹਾਂ ਬਈ ਆਪਾਂ ਨੂੰ ਤਾਂ ਵਿਊਜ਼ ਵੀ ਮਿਲਣਗੇ।
ਇਹ ਸਟ੍ਰੈਟਜੀ ਫਿਰ ਸਾਰਿਆਂ ਨੂੰ ਅਪਣਾਉਣੀ ਚਾਹੀਦੀ ਹੈ। ਫਿਰ ਸਾਰੇ ਮੀਡੀਆ ਵਾਲੇ ਛੱਡ ਕੇ ਜ਼ੀਰੋ ਤੋਂ ਚੈਨਲ, ਫਿਰ ਐਨ ਜੀ ਓ ਖੋਲ੍ਹ ਲਓ ਪਹਿਲਾਂ, ਅੱਠ ਸਾਲ ਕਰ ਲਓ ਐਨ ਜੀ ਓ ਦਾ ਕੰਮ, ਫਿਰ ਕਰ ਲਿਓ ਨੌਵੇਂ ਸਾਲ ਪੋਡਕਾਸਟ ਦਾ।
ਹਾਂ ਹਾਂ
ਪਤਾ ਨਹੀਂ ਮੈਂ ਹੈਰਾਨ ਆ ਲੋਕਾਂ ਦੀ ਬੁੱਧੀ ਤੇ, ਜਾਂ ਇਹ ਕਹਿ ਲਓ ਕਿ ਆਪਣੀ ਘਰ ਦੀ ਛੱਤ ਚੋਰੀ ਹੈ, ਕੋਈ ਟੈਨਸ਼ਨ ਨਹੀਂ, ਕਿਸੇ ਨੇ ਦੋ ਮੰਜ਼ਲਾਂ ਪਾ ਲਈਆਂ ਤਾਂ ਦੰਦਲਾਂ ਪੈ ਗਈਆਂ।
ਹੂੰ
ਹੁਣ ਉਹੀ ਹਾਲ ਮੇਰੇ ਨਾਲ ਹੈ।
ਹੂੰ ਹੂੰ
ਆਪਣੇ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਕਿ ਘਰੇ ਭੁੱਖੇ ਮਰਦੇ ਪਏ ਨਿਆਣੇ, ਵਿਹਲੇ ਲੋਕ ਗਾਲਾਂ ਕੱਢ ਰਹੇ ਨੇ, ਪਰ ਉਹਨਾਂ ਨੂੰ ਇਹ ਟੈਨਸ਼ਨ ਜ਼ਰੂਰ ਹੈ ਕਿ ਅਨਮੋਲ ਦਾ ਸ਼ੋਅ ਚੱਲ ਪਿਆ। ਯਾਰ ਚੱਲ ਪਿਆ।
ਔਰ ਇਹ ਵੀ ਕਿਹਾ ਜਾਂਦਾ ਅਰਨਿੰਗ ਤਾਂ ਕੋਈ ਹੈ ਨਹੀਂ, ਫਿਰ ਮਹਿੰਗੀ ਗੱਡੀ ਕਿੱਥੋਂ ਆ ਗਈ, ਲਗਜ਼ਰੀ ਲਾਈਫ ਸਟਾਈਲ ਕਿਵੇਂ ਕਾਇਮ ਕਰ ਲਿਆ?
ਚਲੋ ਆਪਾਂ ਇਸ ਬੰਦੇ ਨੂੰ ਪੁੱਛਦੇ ਹਾਂ। ਭਾਜੀ ਤੁਸੀਂ ਜੈਕਟ ਕਿੱਥੋਂ ਲਿੱਤੀ?
ਭਾਜੀ ਜਲੰਧਰ ਤੋਂ।
ਨਹੀਂ ਕਿਉਂ ਲਿੱਤੀ, ਕਿੱਥੋਂ ਪੈਸੇ ਕਿੱਥੋਂ ਆਏ ਤੁਹਾਡੇ ਕੋਲ, ਮੈਨੂੰ ਹਿਸਾਬ ਦਿਓ ਕਿੱਥੋਂ ਆਏ ਤੁਹਾਡੇ ਕੋਲ ਮਾਇਆ।
ਮੇਰੇ ਡੈਡੀ ਨੇ ਦਿੱਤੇ ਜੀ ਇਹਦੇ ਪੈਸੇ।
ਨਾ ਹੁਣ ਇਹ ਜਵਾਬ ਤਾਂ ਬਾਈ ਨੇ ਵੀ ਦੇ ਦਿੱਤਾ ਕਿ ਤੂੰ ਕੌਣ ਆ ਹਿਸਾਬ ਲੈਣ ਵਾਲਾ ਓਏ।
ਸਹੀ ਗੱਲ ਹੈ।
ਮੈਂ ਸਾਬਤ ਕਰਾਂ ਕਿ ਇਹ ਜੈਕਟ ਚੋਰੀ ਦੀ, ਮੈਂ ਕਹਾਂ ਯਾਰ ਤੂੰ ਲੋਕਾਂ ਦੇ ਪੈਸੇ ਲੈ ਖਾ ਕੇ ਲਿੱਤੀ ਹੈ, ਕਹੂਗਾ ਪ੍ਰੂਫ ਦੇ।
ਹਾਂ ਹਾਂ
ਤੁਸੀਂ ਕਹਿ ਰਹੇ ਹੋ ਕਿ ਮੈਂ ਲੋਕਾਂ ਦੇ ਪੈਸਿਆਂ ਨਾਲ ਜੈਕਟਾਂ ਕੱਪੜੇ ਲੈਣਾ, ਪ੍ਰੂਫ ਲਿਆਓ।
ਹੂੰ
ਹੁਣ ਇੱਦਾਂ ਤਾਂ ਰੋਜ਼ ਰਾਹ ਜਾਂਦੇ ਕਿਸੇ ਨੂੰ ਵੀ ਰੋਕ ਲਓ ਕਿ ਗੱਡੀ ਕਿੱਥੋਂ ਲਿੱਤੀ ਓਏ,
ਪ੍ਰੂਫ ਦਿਓ।
ਨੌਨਸੈਂਸ।
ਅੱਛਾ, ਰੋਲ ਮਾਡਲ ਕੌਣ ਹੈ ਭਾਜੀ ਤੁਹਾਡਾ ਜਿਹਨੂੰ ਸਭ ਤੋਂ ਜ਼ਿਆਦਾ ਫਾਲੋ ਕਰਦੇ ਹੋ?
ਬਹੁਤ ਨੇ ਬਈ ਜਿਹੜੇ ਚੰਗੇ ਇਨਸਾਨ ਨੇ, ਜਿਨ੍ਹਾਂ ਦੇ ਕਿਰਦਾਰ ਚੰਗੇ ਨੇ, ਸੇਵਾ ਚੰਗੀ ਕਰ ਰਹੇ ਨੇ, ਉਹ ਮੇਰੇ ਰੋਲ ਮਾਡਲ ਨੇ ਜਿੰਦੇ ਜੀ।
ਹੂੰ ਹੂੰ
ਪੁਰਖੇ ਤਾਂ ਚਲੋ ਹੈਗੇ ਹੀ ਨੇ ਜਿਨ੍ਹਾਂ ਤੋਂ ਅਸੀਂ ਇੰਸਪਾਇਰ ਹੁੰਦੇ ਹਾਂ ਪੁਰਾਣੇ ਜਨਮਾਂ ਦੇ, ਪਰ ਅੱਜ ਜਿੰਦੇ ਜੀ ਵੀ ਬੜੇ ਨੇ ਜਿਨ੍ਹਾਂ ਤੋਂ ਅਸੀਂ ਸਿੱਖਦੇ ਹਾਂ।
ਹੂੰ ਹੂੰ ਤੁਸੀਂ ਲੁਧਿਆਣੇ ਦੀਆਂ ਸੜਕਾਂ ਤੇ ਵਿਚਰਦੇ ਹੋ ਜਦੋਂ, ਉਦੋਂ ਆਲੇ ਦੁਆਲੇ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖਦੇ ਵੀ ਹੋਵੋਗੇ, ਉਦੋਂ ਭਾਜੀ ਸਭ ਤੋਂ ਪਹਿਲਾਂ ਥਾਟ ਕੀ ਆਉਂਦਾ? ਕਿਉਂਕਿ ਅੱਜ ਦੀ ਡੇਟ ਵਿੱਚ ਆਪਾਂ ਉਸ ਸੁਸਾਇਟੀ 'ਚ ਵਿਚਰ ਰਹੇ ਹਾਂ ਜਿੱਥੇ ਨੈਗੇਟਿਵਿਟੀ ਬਹੁਤ ਬਹੁਤ ਜਲਦੀ ਸਪਰੈਡ ਹੁੰਦੀ ਹੈ।
ਸੋਸ਼ਲ ਮੀਡੀਆ ਦਾ ਯੁੱਗ ਹੈ ਯਾਰ, ਸੋਸ਼ਲ ਮੀਡੀਆ ਦੇ ਜੋ ਫਾਇਦੇ ਵੀ ਨੇ ਨੁਕਸਾਨ ਵੀ ਨੇ।
ਹੂੰ
ਜੇ ਸੋਸ਼ਲ ਮੀਡੀਆ 'ਤੇ ਪੋਜ਼ੀਟਿਵਿਟੀ ਘੱਟ ਵਾਇਰਲ ਹੁੰਦੀ ਹੈ, ਨੈਗੇਟਿਵਿਟੀ ਜ਼ਿਆਦਾ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਵੀ ਸਵਾਦ ਸੂਦ ਲੈਣ ਦੀ, ਸੁਣਨ ਦੀ ਆਦਤ ਹੈ, ਮਸਾਲਾ ਚਾਹੀਦਾ, ਹਰ ਬੰਦਾ ਪਰੇਸ਼ਾਨ ਹੈ, ਤਾਂ ਜਦੋਂ ਦੇਖਦਾ ਕਿ ਕਿਸੇ ਨੂੰ ਕੋਈ ਗਾਲਾਂ ਕੱਢ ਰਿਹਾ, ਉਹਨੂੰ ਮਜ਼ਾ ਆਉਂਦਾ।
ਹੂੰ ਹੂੰ ਹੂੰ
ਇਹ ਹਿਊਮਨ ਨੇਚਰ ਬਣ ਚੁੱਕੀ ਹੈ।
ਹੂੰ
ਇੱਕ ਸੈਡਿਜ਼ਮ ਵਰਡ ਹੈ ਇੰਗਲਿਸ਼ ਦਾ, ਉਹਦਾ ਮਤਲਬ ਹੈ ਕਿ ਲੋਕਾਂ ਨੂੰ ਗੰਦ ਸੁਣਨਾ ਵਧੀਆ ਲੱਗਣ ਲੱਗ ਗਿਆ।
ਹੂੰ
ਤਾਂ ਉਹ ਲੱਗ ਰਿਹਾ ਲੋਕਾਂ ਨੂੰ, ਤੇ ਜਿਹੜੇ ਗੰਦ ਬੋਲਦੇ ਨੇ ਉਹ ਹੋਰ ਇੰਸਪਾਇਰ ਹੋ ਰਹੇ ਨੇ ਕਿ ਲੈ ਮੈਂ ਇੱਕ ਵੀਡੀਓ ਬਣਾਈ ਸੀ, ਉਹ 'ਚ ਗਾਲਾਂ ਕੱਢੀਆਂ ਸੀ ਮਾਂ ਭੈਣ ਦੀਆਂ, ਉਹਦੇ ਤੋਂ ਦੋ ਲੱਖ ਵਿਊ ਹੋ ਗਏ, ਉਹ ਫਿਰ ਅਗਲੀ ਵੀਡੀਓ 'ਚ ਹੋਰ ਗਾਲਾਂ ਕੱਢਦਾ।
ਹੂੰ ਹਾਂ
ਮੈਨੂੰ ਤਾਂ ਲੱਗਦਾ ਇੱਦਾਂ ਦੇ ਚੈਨਲਾਂ ਨੂੰ ਰਿਪੋਰਟ ਕਰਨਾ ਚਾਹੀਦਾ ਜਿਹੜੇ ਮਾਂ ਭੈਣ ਦੀਆਂ ਗਾਲਾਂ ਕੱਢਦੇ ਨੇ।
ਵਿਊਜ਼ ਦੀ ਗੇਮ ਹੈ ਅੱਜ ਦੇ ਜ਼ਮਾਨੇ 'ਚ।
ਹੋਰ ਕਾਹਦੀ ਗੇਮ, ਕਾਹਦੀ ਗੇਮ ਹੈ ਹੋਰ ਹੋਰ ਸੋਸ਼ਲ ਮੀਡੀਆ 'ਤੇ ਅੱਜ ਕਾਹਦੀ ਗੇਮ ਹੈ?
ਹਾਂ
ਨਿਊਜ਼ ਚੈਨਲਾਂ ਦੇ ਅੰਦਰ ਨਿਊਜ਼ ਕੁਛ ਹੋਰ ਹੁੰਦੀ ਹੈ, ਥੰਬਨੇਲ ਕੁਛ ਹੋਰ ਹੁੰਦਾ, ਉਹ ਕਾ ਕੀ ਹੈ ਉਹ?
ਹੂੰ
ਨਿਊਜ਼ ਵਿਊਜ਼ ਦੀ ਗੇਮ ਹੈ ਸਾਰੀ।
ਵਿਊਜ਼ ਹੈ,
ਮੈਨੂੰ ਵੀ ਚਾਹੀਦੇ ਹੁੰਦੇ ਵਿਊਜ਼, ਕਿਉਂਕਿ ਵਿਊਜ਼ ਨਹੀਂ ਆਣਗੇ, ਡੋਨਰ ਨਹੀਂ ਆਣਗੇ, ਡੋਨੇਸ਼ਨ ਨਹੀਂ ਆਏਗੀ, ਮੈਂ ਕੀ ਕਰਾਂ?
ਹਾਂ, ਹੂੰ
ਡੋਨਰ ਚਾਹੀਦੇ ਨੇ ਇੱਥੇ, ਰੋਜ਼ ਮਰੀਜ਼ ਇੰਨੇ ਆਉਂਦੇ ਨੇ, ਤਾਂ ਮੈਨੂੰ ਵੀ ਵਿਊਜ਼ ਦੇ ਲਈ ਥੋੜ੍ਹਾ ਥੋੜ੍ਹਾ ਉੱਦਾਂ ਦਾ ਕੰਟੈਂਟ ਰੱਖਣਾ ਪੈਂਦਾ।
ਹੂੰ ਅੱਛਾ, Anmol Kwatra ਦੇ ਦਰਸ਼ਨ ਮਹਿੰਗੇ ਹੈ, ਲੋਕ ਕਹਿੰਦੇ ਹੈ ਕਿ ਦਰਸ਼ਨ ਮਹਿੰਗੇ ਹੋ ਗਏ।
ਇਹ ਤਾਂ ਤੁਸੀਂ ਜਵਾਬ ਦਓਗੇ ਹੁਣ ਕਿੰਨੇ ਕੁ ਮਹਿੰਗੇ ਨੇ, ਕਿੰਨੇ ਕੁ ਸਸਤੇ ਨੇ। ਮੈਂ ਆਪਣੇ ਮੂੰਹੋਂ ਮਿੱਠੂ ਕਿੱਦਾਂ ਬਣੀ ਜਾਵਾਂ? ਤੁਸੀਂ ਕਿੰਨਾ ਕੁ ਔਖਾ ਲੱਗਿਆ ਮੈਨੂੰ ਮਿਲਣਾ?
ਹਾਂ, ਬਹੁਤ ਸੌਖਾ ਸੀ।
ਫਿਰ ਇੰਨਾ ਸੌਖਾ ਮੇਰੇ ਖਿਆਲ ਨਾਲ ਇੱਕ ਪੁਆਇੰਟ ਚਾਰ ਮਿਲੀਅਨ ਵਾਲੇ ਫੋਲੋਵਰ ਨੂੰ ਕਿਸੇ ਨੂੰ ਹੈਗਾ?
ਹੂੰ
ਜਵਾਬ ਦਿਓ। ਅਗਲੇ ਡੇਟਾਂ ਦਿੰਦੇ ਨੇ, ਅਗਲੇ ਬਾਊਂਸਰ ਰੱਖਦੇ ਨੇ ਚਾਰ ਨਾਲ, ਤੇ ਐਂ ਹੀ ਥੋੜੀ ਰੋਜ਼ ਧੱਕੇ ਖਾਈ ਜਾਂਦੇ ਨੇ ਇੱਕੋ ਜਗ੍ਹਾ।
ਹਾਂ, ਇਕੱਲੇ ਵਿਚਰਦੇ ਹੋ ਲੁਧਿਆਣੇ ਦੀਆਂ ਸੜਕਾਂ ਤੇ?
ਹਾਂ ਬਿਲਕੁਲ, ਮੈਂ ਕਿਹਨੂੰ ਲੈ ਕੇ ਵਿਚਰਨਾ ਨਾਲ?
ਹੂੰ ਹੂੰ
ਦੋਸਤ ਭਰਾ ਹੁੰਦੇ ਨੇ ਨਾਲ, ਔਰ ਮੈਂ ਚਾਹੁੰਦਾ ਕਿ ਲੋਕ ਮੈਨੂੰ ਇਕੱਲੇ ਵਿਚਰਨ ਦੇਣ।
ਹੂੰ ਕਿੰਨੇ ਜਾਣਿਆਂ ਦੀ ਟੀਮ ਤੁਹਾਡੀ ਪੋਡਕਾਸਟ ਦੇ ਵਿੱਚ ਕੰਮ ਕਰਦੀ ਹੈ ਬਿਹਾਈਂਡ ਦਾ ਕੈਮਰਾ?
ਐਸੀ ਸਿਚੁਏਸ਼ਨ ਪੋਡਕਾਸਟ ਦੇ ਵਿੱਚ ਤਾਂ ਇਕੱਲੇ ਦਸ ਕੁ ਬੰਦਿਆਂ ਦੀ ਟੀਮ ਹੋਏਗੀ, ਐਡੀਟਰਸ ਹੋ ਗਏ, ਰਿਸਰਚਰ ਹੋ ਗਏ, ਸੋਸ਼ਲ ਮੀਡੀਆ ਵਾਲੇ ਹੋ ਗਏ, ਦਸ ਕੁ ਬੰਦੇ ਹੋਣਗੇ।
ਹੂੰ ਹੂੰ ਅੱਛਾ, ਸਿਆਸਤ ਕਿੰਨੀ ਪਸੰਦ ਹੈ, ਰਾਜਨੀਤੀ ਕਿੰਨੀ ਪਸੰਦ ਹੈ?
ਰਾਜਨੀਤੀ ਪਸੰਦ ਨਹੀਂ ਹੈ, ਪਰ ਰਾਜਨੀਤੀ 'ਚ ਇੰਟਰਸਟ ਬਹੁਤ ਹੈ ਰੱਖਣਾ, ਮਤਲਬ ਉਹਦੇ 'ਚ ਡਿਬੇਟ ਕਰਨੀ, ਸੁਣਨੀ ਵਧੀਆ ਲੱਗਦੀ ਹੈ ਕਿ ਲੋਕਾਂ ਨੂੰ ਇਹਦੇ 'ਤੇ ਐਕਟਿਵ ਹੋਣਾ ਚਾਹੀਦਾ, ਯੂਥ ਨੂੰ ਇੰਟਰਸਟ ਲੈਣਾ ਚਾਹੀਦਾ।
ਹੂੰ ਹੂੰ
ਜਿਵੇਂ ਬਿਗ ਬੌਸ ਬਹੁਤ ਤਗੜਾ ਚੈਨਲ ਹੈ ਇੰਡੀਆ ਦਾ, ਲੋਕ ਕਿੰਨੇ ਸਵਾਦ ਨਾਲ ਸੁਣਦੇ ਨੇ, ਕੱਢਣ ਪਾਉਣ ਨੂੰ ਕੁਛ ਨਹੀਂ ਉਹਦੇ 'ਚ, ਗਾਲਾਂ, ਲੜਾਈਆਂ।
ਹਾਂ ਹਾਂ
ਇਹੀ ਜੇ ਰਾਜਨੀਤੀ 'ਚ ਲੈ ਲੈਣ ਚਾਹੀਦਾ ਕਰਨ ਕਿਸੇ ਐਮ ਐਲ ਏ ਦੇ ਜਾਂ ਕਿਸੇ ਲੀਡਰ ਦੇ, ਜਦੋਂ ਉਹ ਆਇਆ ਕਰੇ, ਹਾਂ ਬਈ ਆਹ ਗੱਲਾਂ, ਉਹ ਗੱਲ ਇਹ ਰਾਜਨੀਤੀ 'ਚ ਇੰਟਰਸਟ ਤਾਂ ਲੈਣਾ ਪਏਗਾ, ਤਾਂ ਹੀ ਸਵਾਲ ਪੁੱਛੋਗੇ ਨਾ।
ਹਾਂ ਹਾਂ। ਤੇ ਆਪਾਂ Anmol Kwatra ਨੂੰ ਦੇਖ ਸਕਦੇ ਹਾਂ ਆਉਣ ਵਾਲੇ ਟਾਈਮ 'ਚ ਇਲੈਕਸ਼ਨਾਂ 'ਚ?
ਤੁਸੀਂ ਵੋਟ ਪਾਉਂਗੇ?
ਮੈਂ ਜ਼ਰੂਰ ਪਾਉਂਗਾ।
ਫਿਰ ਮੈਂ ਜ਼ਰੂਰ ਖੜੂੰਗਾ, ਜੇ ਮੌਕਾ ਮਿਲੇਗਾ ਤਾਂ ਜ਼ਰੂਰ ਖੜੂੰਗਾ।
ਹਾਂ।
ਇੱਕ ਵਾਰੀ ਲੋਕਾਂ ਦਾ ਤੇ ਮੇਰਾ ਜਿਹੜਾ ਵਹਿਮ ਹੈ ਕਿ ਲੋਕ ਮੇਰੇ ਨਾਲ ਨੇ, ਨਾਲ ਨੇ, ਨਾਲ ਨੇ, ਤਾਂ ਉਹ 'ਚੋਂ ਹੀ ਪਤਾ ਲੱਗੇਗਾ ਕਿੰਨੇ ਕੁ ਨਾਲ ਨੇ, ਔਰ ਮੇਰੇ ਨਾਲ ਨਹੀਂ, ਸੱਚਾਈ ਨਾਲ।
ਹੂੰ ਹੂੰ
ਮੈਂ ਕੋਈ ਬਰਸਾਤੀ ਡੱਡੂ ਤਾਂ ਹੈ ਨਹੀਂ ਕਿ ਇਲੈਕਸ਼ਨਾਂ ਆ ਰਹੀਆਂ ਤੇ ਆਪਾਂ ਇੰਟਰਵਿਊ ਕਰ ਰਹੇ ਹਾਂ, ਦੇਖੋ ਜੀ ਮੈਂ ਚੰਗੇ ਕੰਮ ਕਰ ਰਿਹਾ।
ਹੂੰ ਜੀ, ਹਾਂ
ਅਸੀਂ ਤਾਂ ਨੌ ਸਾਲ ਤੋਂ ਇਹੀ ਕੰਮ ਕਰ ਰਹੇ ਹਾਂ, ਮਹਾਰਾਜ ਲਈ ਜਾਣ ਐਂਡਲੇ ਸਾਹ ਤੱਕ।
ਹਾਂ ਹੂੰ
ਇਲੈਕਸ਼ਨ ਲੜੀਏ, ਹਾਰੀਏ, ਜਿੱਤੀਏ, ਉਹ ਅਲੱਗ ਗੱਲ ਹੈ।
ਅੱਛਾ, ਦਿਨ 'ਚ ਕਿੰਨੇ ਫੋਨ ਕਾਲਸ ਅਟੈਂਡ ਕਰ ਲੈਂਦੇ ਹੋ ਭਾਜੀ, ਆਪਾਂ ਆਮ ਤੌਰ ਤੇ ਜੇ ਗੱਲ ਕਰਦੇ ਹਾਂ ਤਾਂ?
ਦੇਖੋ ਜੀ, ਇਹ ਸਾਰੀ ਟੀਮ ਵਰਕ ਹੈ, ਮੈਂ ਇਕੱਲਾ ਨਹੀਂ ਕਰਦਾ, ਸਾਰੀ ਟੀਮ ਹੈ। ਹਜ਼ਾਰ ਕੁ ਫੋਨ ਕਾਲ ਰੋਜ਼ ਆਉਂਦਾ ਹੋਣਾ ਮਰੀਜ਼ਾਂ ਦਾ, ਨਵੇਂ ਬੰਦਿਆਂ ਦਾ, ਪੁਰਾਣੇ ਮਰੀਜ਼ਾਂ ਦਾ, ਕੁੱਲ ਮਿਲਾ ਕੇ ਸਾਰਿਆਂ ਦੇ ਕਾਲ ਡਿਵਰਟ ਲੱਗੀ ਹੋਈ ਹੈ, ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ।
ਹੂੰ ਫੇਵਰਟ ਪੋਲੀਟੀਸ਼ੀਅਨ ਕੌਣ ਹੈ ਤੁਹਾਡਾ?
ਜਿਹੜਾ ਚੰਗੇ ਕੰਮ ਕਰ ਰਿਹਾ, ਜਿਹੜਾ ਚੰਗਾ ਬੰਦਾ, ਜਿਹੜਾ ਲੋਕਾਂ ਦੇ ਹੱਕ ਦੀ ਗੱਲ ਕਰ ਰਿਹਾ, ਗੱਲ ਕਰਨ ਦੇ ਨਾਲ ਨਾਲ ਲੋਕਾਂ ਨੂੰ ਸਮਾਂ ਦੇ ਰਿਹਾ ਮਿਲਣ ਦਾ, ਗਰਾਊਂਡਡ ਹੈ, ਇਲੈਕਸ਼ਨਾਂ ਦੇ ਨੇੜੇ ਤੋਂ ਪਹਿਲਾਂ ਵੀ ਕਿਤੇ ਇਲਾਕੇ 'ਚ ਆਪਣੇ ਗੇੜਾ ਲਾਉਂਦਾ ਹੋਵੇ, ਉਹ ਮੇਰਾ ਫੇਵਰਟ ਹੈ।
ਹੂੰ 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 ਜੇ Anmol Kwatra ਇਲੈਕਸ਼ਨ 'ਚ ਆ ਜਾਂਦਾ ਹੈ, ਟਿਕਟ ਮਿਲ ਜਾਂਦੀ ਹੈ, ਸਭ ਤੋਂ ਪਹਿਲਾ ਕੰਮ ਕੀ ਹੋਏਗਾ ਤੁਹਾਡਾ ਜੋ ਤੁਸੀਂ ਬਦਲਣਾ ਚਾਹੋਗੇ?
ਲੁਧਿਆਣੇ ਦਾ ਸਿਵਲ ਹਸਪੀਟਲ ਦੀ ਜੂਨ ਸੁਧਾਰਨੀ, ਕਿ ਕਿਸੇ ਮਰੀਜ਼ ਨੂੰ ਰੈਫਰ ਨਾ ਹੋਣਾ ਪਵੇ ਪੀਜੀਆਈ ਜਾਂ ਫਰੀਦਕੋਟ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਹੋਰ ਮੁੱਦੇ ਪੰਜਾਬ ਲੁਧਿਆਣੇ ਦੇ ਸਾਡੇ ਚੱਲ ਰਹੇ ਨੇ, ਉਹਨਾਂ ਦਾ ਹੱਲ ਕਰਾਂਗੇ ਬਹਿ ਕੇ।
ਅੱਛਾ, ਤੁਸੀਂ ਮੈਡੀਕਲ ਦੇ ਨਾਲ ਬਹੁਤ ਜ਼ਿਆਦਾ ਤਾਲੁਕਾਤ ਰੱਖਦੇ ਹੋ, ਮੇਜਰ ਪ੍ਰੋਬਲਮਸ ਤੁਹਾਨੂੰ ਕੀ ਲੱਗਦਾ ਹੈ ਆਪਣੇ ਸਿਸਟਮ 'ਚ ਕੀ ਹੈ, ਮੈਡੀਕਲ ਸਿਸਟਮ ਦੀ ਜੇ ਮੈਂ ਗੱਲ ਕਰਾਂ ਤਾਂ?
ਡਾਕਟਰਾਂ ਤੇ ਸਰਕਾਰ ਦੀ ਲੜਾਈ, ਡਾਕਟਰ ਕਹਿੰਦੇ ਨੇ ਸਰਕਾਰ ਗਲਤ ਹੈ, ਸਰਕਾਰ ਕਹਿੰਦੀ ਡਾਕਟਰ ਗਲਤ ਨੇ, ਪੇਸ ਮਰੀਜ਼ ਰਿਹਾ।
ਹੂੰ ਹੂੰ ਹੂੰ
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛੋ ਕਿ ਸੱਸ ਨੂੰਹ ਵਾਂਗੂ ਲੜੀ ਜਾਂਦੇ ਹੋ ਦੋਨੋਂ, ਤੇ ਬਹਿ ਕੇ ਸਲਾਹ ਹੀ ਕਰ ਲਓ।
ਹਾਂ ਹੂੰ
ਸਰਕਾਰ ਕਹਿੰਦੀ ਹੈ ਡਾਕਟਰ ਨਹੀਂ ਵਧੀਆ, ਡਾਕਟਰ ਕਹਿੰਦੀ ਸਰਕਾਰ ਨਹੀਂ ਵਧੀਆ, ਤਾਂ ਫਿਰ ਦੋਨਾਂ ਦੇ ਵਿੱਚ ਨੁਕਸਾਨ ਤਾਂ ਮਰੀਜ਼ਾਂ ਦਾ ਹੋ ਰਿਹਾ ਨਾ।
ਹੂੰ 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 ਅੱਛਾ, ਘਰਦਿਆਂ ਦਾ ਹੁਣ ਕੀ ਰਿਸਪੌਂਸ ਆਂਦਾ ਹੈ, ਕਿਉਂਕਿ ਤੁਸੀਂ ਹੁਣ ਇੱਕ ਚੰਗੇ ਮੁਕਾਮ ਤੇ ਵੀ ਹੈਗੇ ਹੋ ਔਰ ਸੇਵਾ ਵੀ ਕਰ ਰਹੇ ਹੋ?
ਫੁੱਲ ਖੁਸ਼ ਨੇ ਘਰ ਦੇ, ਪੂਰੇ ਨਜ਼ਾਰੇ 'ਚ ਨੇ, ਬਹੁਤ ਖੁਸ਼ ਨੇ।
ਹਾਂ। ਹੂੰ। ਕਦੀ ਮਨ ਨਹੀਂ ਕਰਦਾ ਮੈਂ ਛੁੱਟੀ ਕਰਾਂ, ਜਿਵੇਂ ਬਾਕੀ ਸਾਰੇ ਫੈਸਟੀਵਲ ਸੈਲੀਬ੍ਰੇਟ ਕਰਦੇ ਆ ਲੋਕ?
ਨਹੀਂ, ਮੈਂ ਕੋਈ ਬੋਝ, ਮੈਂ ਕੋਈ ਜ਼ਬਰਦਸਤੀ ਨਹੀਂ ਨਾ ਇਹ ਕੰਮ ਕਰ ਰਿਹਾ ਜਿਹੜਾ ਮੈਂ ਛੁੱਟੀ ਦਾ ਸੋਚਾਂ।
ਹਾਂ
ਮੈਂ ਤਾਂ ਤਾਂਘ ਰਹਿੰਦੀ ਹੈ ਕਿ ਸ਼ਾਮੀ ਵੱਜਣ ਮਾਰੇ ਸੇਵਾ ਲੈਣ, ਬੜਾ ਵਧੀਆ ਲੱਗਦਾ।
ਹਾਂ। ਅੱਛਾ, ਪੰਜਾਬੀ ਆਰਟਿਸਟ ਵੀ ਤੁਹਾਨੂੰ ਸਪੋਰਟ ਕਰਦੇ ਆ, ਮੈਕਸਿਮਮ ਕਿਸ ਆਰਟਿਸਟ ਨਾਲ ਗੱਲ ਰੈਗੂਲਰ ਬੇਸਿਸ ਤੇ ਹੋ ਜਾਂਦੀ ਹੈ ਤੁਹਾਡੀ?
ਸਾਰਿਆਂ ਨਾਲ ਹੋ ਜਾਂਦੀ, ਕੋਈ ਇੱਦਾਂ ਦੀ ਗੱਲ ਨਹੀਂ, ਜਿੱਥੇ ਜਿੱਥੇ ਲੋੜ ਪੈਂਦੀ ਸਾਰੇ ਖੜ੍ਹਦੇ ਨੇ।
ਹੂੰ।
ਬਾਕੀ ਗੱਲ ਮੇਰੀ ਮੇਰੇ ਸੇਵਾ ਨਾਲ ਅਤੇ ਮੇਰੀ ਟੀਮ ਨਾਲ ਹੀ ਹੁੰਦੀ ਹੈ ਰੈਗੂਲਰ ਬੇਸਿਸ 'ਤੇ।
Anmol Kwatra ਦਾ ਦੋ ਹਜ਼ਾਰ ਚੌਵੀ ਦਾ ਵਿਜ਼ਨ ਕੀ ਹੈ?
To be a better human being rather than two thousand twenty three.
ਹੂੰ। ਅੱਛਾ, ਇੰਨੇ ਲੰਬੇ ਸਮੇਂ ਤੋਂ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ, ਕਿਹੜੀ ਚੀਜ਼ ਸਿੱਖ ਲਈ ਹੈ ਭਾਜੀ ਜੋ ਹੁਣ ਅੱਗੇ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖੋਗੇ?
ਸਬਰ, ਸ਼ਾਂਤੀ, ਸ਼ੁਕਰ ਮਹਾਰਾਜ ਦਾ, ਰਜ਼ਾ 'ਚ ਰਹਿਣਾ, ਇਹ ਚੀਜ਼ਾਂ ਸਿੱਖ ਰਹੇ।
ਹੂੰ ਹੂੰ ਹੂੰ।
ਕਾਮਨੈਸ, ਗੁੱਸਾ ਬਹੁਤ ਕਰਦਾ ਸੀ ਪਹਿਲਾਂ ਮੈਂ, ਇੰਟਰਵਿਊ 'ਚ ਤੁਸੀਂ ਦੇਖਿਓ ਮੇਰੇ ਜਾ ਕੇ, ਖਾਣ ਨੂੰ ਪੈਂਦਾ ਸੀ ਮੈਂ ਕੈਮਰੇ ਨੂੰ।
ਅੱਛਾ। ਹਾਂ।
ਹੁਣ ਥੋੜ੍ਹਾ ਜਿਹਾ, ਕਿਉਂਕਿ ਮੇਰੇ ਗੁੱਸੇ ਕਰਨ ਨਾਲ ਕੁਛ ਠੀਕ ਨਹੀਂ ਹੋ ਰਿਹਾ ਸੀ, ਖਰਾਬ ਹੀ ਹੋ ਰਿਹਾ ਸੀ ਮੇਰਾ ਮੈਂਟਲ ਪੀਸ।
ਇਹ ਇਹ ਸਿੱਖ ਕਿਵੇਂ ਲਿਆ? ਅੱਛਾ। ਹਾਂ।
ਜੇ ਕਿਸੇ ਨੇ ਮੈਨੂੰ ਗਾਲ ਕੱਢਣੀ ਹੈ ਲਾਈਵ ਹੋ ਕੇ, ਉਹਨੇ ਕੱਢ ਹੀ ਦੇਣੀ ਹੈ ਹਾਸੇ ਹਾਸੇ 'ਚ ਹੀ।
ਹੂੰ
ਫਿਰ ਮੈਂ ਐਵੇਂ ਕਲਪੀ ਜਾਵਾਂ, ਕੱਢ ਲੈ ਯਾਰ, ਤੈਨੂੰ ਚੰਗਾ ਲੱਗਦਾ ਮੈਨੂੰ ਗਾਲ ਕੱਢ ਕੇ, ਤੂੰ ਕੱਢ ਲੈ।
ਹੂੰ। ਅੱਛਾ, ਮੈਂ ਇੱਕ ਚੀਜ਼ ਦੇਖੀ ਹੈ, ਤੁਸੀਂ ਪਹਿਲਾਂ ਵੀ ਰਿਪਲਾਈ ਕਰ ਦਿੰਦੇ ਹੁੰਦੇ ਸੀ ਜਿਹੜੇ ਗਾਲ ਕੱਢਦੇ ਸੀ ਜਾਂ ਜਿਹੜੇ ਥੋੜਾ ਜਿਹਾ ਰੂਡ ਤਰੀਕੇ ਨਾਲ ਬਿਹੇਵ ਕਰਦੇ ਸੀ, ਉਹਨੂੰ ਇਗਨੋਰ ਕਰਦੇ ਹੋ ਜਾਂ ਹਾਲੇ ਵੀ ਰਿਪਲਾਈ ਕਰ ਦਿੰਦੇ ਹੋ ਯੂਜੂਲੀ?
ਮੂਡ 'ਤੇ ਆ ਬਈ ਮੇਰੇ, ਦਿਲ ਕਰੇ ਤਾਂ ਕਰ ਦਿੰਦਾ, ਦਿਲ ਕਰੇ ਤਾਂ ਇਗਨੋਰ ਕਰ ਦਿੰਦਾ।
ਅੱਛਾ। ਹਾਂ
ਕੋਈ ਅਸੂਲ ਨਹੀਂ ਬੰਨਿਆ ਹਜੇ ਕਿ ਮੈਂ ਕਰਨਾ ਨਹੀਂ ਕਰਨਾ। ਮੂਡ ਆਵੇ ਤਾਂ ਕਰ ਦਈਦਾ, ਨਹੀਂ ਮੂਡ ਤੇ ਛੱਡ ਦਈਦਾ।
ਹਾਂ। ਅੱਛਾ, Anmol Kwatra ਦੀ ਡ੍ਰੀਮ ਗਰਲ ਕਿਹੋ ਜਿਹੀ ਹੋਏਗੀ?
ਡ੍ਰੀਮ ਗਰਲ, ਇਹ ਤਾਂ ਕਿੱਥੋਂ ਲਿਆਏ ਹੋ ਜਵਾਬ ਤੁਸੀਂ?
ਹਾਂ।
ਇਹ ਸੁਣੋ ਕਿ ਗਿਆਰਾਂ ਫਰਵਰੀ ਨੂੰ ਕੈਂਪ ਹੈ ਸਾਡੇ, ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਐਤਵਾਰ, ਹੰਬੜਾ ਰੋਡ ਤੇ ਨੀਅਰ ਸਾਈਂ ਧਾਮ ਦੇ ਬਾਹਰ, ਉੱਥੇ ਐਨ ਜੀ ਓ ਦੀ ਜਗ੍ਹਾ ਲਿੱਤੀ ਆਪਾਂ, ਉੱਥੇ ਕੈਂਪ ਹੈ ਤੇ ਹੁੰਮ ਹਮਾ ਕੇ ਸਾਰੇ ਪਹੁੰਚੋ।
ਅੱਛਾ। ਹਾਂ ਹਾਂ। ਅੱਛਾ।
ਇਸ ਇੰਟਰਵਿਊ ਨੂੰ ਵੀ ਸ਼ੇਅਰ ਕਰਿਓ ਸੋ that ਤੁਹਾਡੇ ਘਰੇ ਬੈਠੇ ਇਕੱਲੇ ਇੱਕ ਸ਼ੇਅਰ ਦੇ ਬਟਨ ਨੱਪਣ ਨਾਲ ਕਿਸੇ ਮਰੀਜ਼ ਤੱਕ ਇਹ ਇੰਟਰਵਿਊ ਪਹੁੰਚੇ ਤੇ ਉਹ ਇਸ ਲੈਮ ਇਹਦਾ ਕੈਂਪ ਦਾ ਫਾਹਾ ਲਾਹਾ ਤੱਕ ਸਕੇ, ਲਾਹਾ ਚੱਕ ਸਕੇ।
ਜੀ। ਹੂੰ ਹੂੰ। ਅੱਛਾ, ਵੈਸੇ ਫੇਰੇ ਲੈਣ ਦੀ ਹੁਣ ਕਦੋਂ ਪਲੈਨਿੰਗ ਕਰ ਰਹੇ ਹੋ?
ਹਜੇ ਨਹੀਂ ਦੱਸ ਦੂੰਗਾ ਮੈਂ, Instagram ਤੇ ਪੋਸਟ ਪਾ ਦੂੰਗਾ ਜਿਸ ਦਿਨ ਲੈ ਲੇ।
ਨਹੀਂ।
ਉਹ ਗੱਲ ਅਲੱਗ ਆ, ਮੈਂ ਕਿਸੇ ਨੂੰ ਬੁਲਾਵਾਂ ਨਾ ਬੁਲਾਵਾਂ, ਜਿਸ ਦਿਨ ਲੈ ਲੇ ਦੱਸ ਦੂੰਗਾ ਕਿ ਫਾਈਨਲੀ ਇੰਗੇਜਡ।
ਅੱਛਾ, ਮਿਨਿਸਟਰਸ ਨਾਲ ਯੂਜੂਲੀ ਮੁਲਾਕਾਤ ਹੁੰਦੀ ਹੈ ਤੁਹਾਡੀ?
ਹਾਂਜੀ, ਮਿਨਿਸਟਰ ਯਾਰ ਬੰਦੇ ਹੀ ਨੇ, ਭਰਾ ਹੀ ਨੇ, ਕੋਈ ਇੱਦਾਂ ਦੀ ਗੱਲ ਨਹੀਂ।
ਹਾਂ।
ਮਿਨਿਸਟਰ ਉਹ ਦੁਨੀਆ ਲਈ ਨੇ, ਸਾਡੇ ਲਈ ਭਰਾ ਨੇ।
ਹੂੰ ਹੂੰ। ਤੇ ਸਿਸਟਮ ਨੂੰ ਲੈ ਕੇ ਕਿੰਨੀ ਗੱਲ ਹੋ ਜਾਂਦੀ ਹੈ ਭਾਜੀ ਉਹਨਾਂ ਦੇ ਨਾਲ?
ਚਰਚਾ ਹੀ ਸਿਸਟਮ ਦੀ ਹੁੰਦੀ ਆ, ਹੋਰ ਕਿਹੜੀ ਚਰਚਾ ਕਰਨੀ ਅਸੀਂ ਬਹਿ ਕੇ?
ਹੂੰ
ਸਿਸਟਮ ਦੀ ਚਰਚਾ ਹੀ ਕਰਦੇ ਹਾਂ ਕਿ ਭਾਈ ਸਿਸਟਮ ਸੁਧਾਰਨ ਦੇ ਵਿੱਚ ਕਿਤੇ ਐਨ ਜੀ ਓ ਦੀ ਸਾਡੀ ਲੋੜ ਹੈ, ਦੱਸੋ, ਅਸੀਂ ਮਿਲ ਜੁਲ ਕੇ ਕੰਮ ਕਰੀਏ।
ਹੂੰ
ਜਿੰਨਾ ਕੁ ਹੁੰਦਾ ਕਰਦੇ ਵੀ ਹਾਂ, ਜਿੰਨਾ ਕੁ ਨਹੀਂ ਹੁੰਦਾ ਛੱਡ ਦਈਦਾ।
ਹੂੰ। ਥ੍ਰੈਟ ਕਾਲਸ ਕਿੰਨੀਆਂ ਆਉਂਦੀਆਂ ਤੁਹਾਨੂੰ,
ਆਉਂਦੀਆਂ ਰਹਿੰਦੀਆਂ ਯਾਰ, ਹੁਣ ਇਹਦਾ ਤਾਂ ਕੀ ਜਵਾਬ, ਸਬਰ, ਕੀ ਦੇ ਸਕਦੇ ਜਵਾਬ।
ਕਿਵੇਂ ਜਵਾਬ ਦਿੰਦੇ ਹੋ?
ਹੁਣ ਥ੍ਰੈਟ ਕਾਲ ਦਾ ਮਤਲਬ ਹੈ ਕਿ ਤੁਹਾਨੂੰ ਅਨਨੋਨ ਨੰਬਰ ਤੋਂ ਕਾਲ ਆਈ ਕਿ ਮੈਂ ਤੈਨੂੰ ਮਾਰ ਦੇਣਾ, ਮੈਂ ਤੈਨੂੰ ਆਹ ਕਰ ਦੇਣਾ, ਕੀ ਕਵਾਂ ਉੱਥੇ ਮੈਂ?
ਹੂੰ। ਅੱਛਾ, ਇਦਾਂ ਦੇ ਫੋਨ ਆਉਂਦੇ ਆ ਤੁਹਾਨੂੰ?
ਹਾਂ ਹਾਂ, ਚੱਲਦੇ ਰਹਿੰਦੇ ਨੇ।
ਓ।
ਤੇ ਫਿਰ ਜਦੋਂ ਵਿਚਰਦੇ ਹੋ ਉਦੋਂ ਡਰ ਨਹੀਂ ਲੱਗਦਾ ਕਿ ਕੋਈ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ Anmol Kwatra ਦੇ ਨਾਲ?
ਡਰ ਕਿਸ ਚੀਜ਼ ਦਾ ਲੱਗੂਗਾ? ਮੈਂ ਗਲਤ ਹਾਂ, ਕੁਛ ਗਲਤ ਕਰ ਰਿਹਾ?
ਹੂੰ
ਸਹੀ। ਹੁਣ ਤੁਸੀਂ ਕੋਈ ਪੱਤਰਕਾਰੀ ਕਰ ਰਹੇ ਹੋ, ਤੁਸੀਂ ਕੋਈ ਵਧੀਆ ਨਿਊਜ਼ ਕਰਤੀ ਲੋਕਾਂ ਦੇ ਹੱਕ ਦੀ, ਤੁਹਾਨੂੰ ਵੀ ਥ੍ਰੈਟ ਆ ਜਾਂਦੀ ਹੋਣੀ, ਫਿਰ ਕੀ ਕਰਦੇ ਹੋ? ਡਿਲੀਟ ਕਰ ਦਿੰਦੇ ਹੋ? ਕੀ ਕਰਦੇ ਹੋ? ਪੱਤਰਕਾਰੀ ਤਾਂ ਸਭ ਤੋਂ ਜ਼ਿਆਦਾ ਥ੍ਰੈਟ ਨੇ। ਉਹ ਚੱਲਦਾ ਰਹਿੰਦਾ ਮੇਰਾ ਵੀ ਯਾਰ, ਕੋਈ ਚੱਕਰ ਨਹੀਂ।
ਹਾਂ ਹਾਂ
ਥ੍ਰੈਟ ਦੇਣ ਵਾਲਾ ਦਾ ਵੀ ਰੱਬ ਭਲਾ ਕਰੇ।
ਹਾਂ। ਅੱਛਾ, ਤੁਸੀਂ ਆਪ ਲੋਕਾਂ ਦੇ ਨਾਲ ਵਿਚਰਦੇ ਹੋ, ਆਪ ਗੱਲਬਾਤ ਵੀ ਕਰਦੇ ਹੋ, ਤੇ ਕਿਹੋ ਜਿਹਾ ਰਿਸਪਾਂਸ ਮਿਲਦਾ ਹੈ? ਕਿਉਂਕਿ ਬਹੁਤ ਵੱਖਰੀਆਂ ਵੱਖਰੀਆਂ ਤਰੀਕੇ ਦੀਆਂ ਬਿਮਾਰੀਆਂ ਤੁਹਾਡੇ ਤੱਕ ਪਹੁੰਚਦੀਆਂ, ਆਪਾਂ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਔਰ ਲੋਕਾਂ ਕੋਲ ਤਾਂ ਭਾਜੀ ਪੈਸਾ ਵੀ ਨਹੀਂ ਹੁੰਦਾ ਆਪਣਾ ਇਲਾਜ ਕਰਾਉਣ ਦਾ।
ਜੇ ਇਹ ਕੁਛ ਮਹਿਸੂਸ ਨਾ ਕਰਦਾ ਹੁੰਦਾ ਤਾਂ ਨਹੀਂ ਠੰਡ 'ਚ ਰੋਜ਼ ਇੱਥੇ ਥੋੜ੍ਹੀ ਆਉਂਦਾ।
ਹੂੰ
ਮੈਂ ਬਸ ਕਮੀ ਮੇਰੀ ਜ਼ਿੰਦਗੀ ਦੀ ਇਹੀ ਕਿ ਮੈਂ ਕੁਛ ਭੁੱਲ ਨਹੀਂ ਪਾਉਂਦਾ, ਸਭ ਕੁਛ ਦਿਖਦਾ, ਮਹਿਸੂਸ ਹੁੰਦਾ।
ਹੂੰ
ਉਹ ਚੀਜ਼ਾਂ ਕਰਕੇ ਹੀ ਪਰਮਾਤਮਾ ਸੇਵਾ ਲਈ ਜਾਂਦਾ ਕਿ ਚਲੋ ਯਾਰ ਸਾਡੇ ਕੋਲ ਇੰਨੇ ਰਿਸੋਰਸਿਸ, ਇੰਨੀ ਪਾਵਰ, ਇੰਨੀ ਐਨਰਜੀ ਹੈਗੀ ਹੈ ਕਿ ਅਸੀਂ ਕਰੀ ਜਾਂਦੇ ਹਾਂ ਤਾਂ ਵਧੀਆ।
ਤੁਸੀਂ ਯੰਗਸਟਰਸ ਦੀ ਪਹਿਲੀ ਪਸੰਦ ਹੋ ਤੇ ਅੱਜ ਦਾ ਯੰਗਸਟਰ ਜਿਹੜਾ ਹੈ, ਨੌਜਵਾਨ ਪੀੜ੍ਹੀ ਹੈ, ਬੜੇ ਸਾਰੇ ਡਿਪਰੈਸ਼ਨ 'ਚ ਵੀ ਗਏ ਨੇ। ਕਿਸੇ ਨੂੰ ਆਪਣੀ ਪੜ੍ਹਾਈ ਦੀ ਟੈਨਸ਼ਨ ਹੈ, ਕਿਸੇ ਨੂੰ ਪਿਆਰ ਦੀ ਟੈਨਸ਼ਨ ਹੈ, ਕਿਸੇ ਨੂੰ ਪੈਸੇ ਦੀ ਟੈਨਸ਼ਨ ਹੈ। ਤੁਸੀਂ ਆਪਣੇ ਆਪ ਨੂੰ ਡਿਪਰੈਸ਼ਨ 'ਚੋਂ ਬਾਹਰ ਵੀ ਕੱਢਿਆ, ਕੀ ਨਸੀਹਤ ਦਿੰਦੇ ਹੋ ਭਾਜੀ?
ਉਹ ਵਿਹਲੇ ਨੇ ਬਈ, ਵਿਹਲਾ ਦਿਮਾਗ ਸ਼ੈਤਾਨ ਦਾ ਘਰ।
ਹਾਂ।
ਡਿਪਰੈਸ਼ਨ 'ਚੋਂ ਬੰਦਾ ਆਉਂਦਾ ਜਿਹੜਾ ਵਿਹਲਾ, ਕੰਮ ਕਾਰ ਕਰੋ ਜ਼ਿੰਦਗੀ 'ਚ, ਦੇਖੋ ਕਿੰਨਾ ਕੁਛ ਹੈ ਸ਼ੁਕਰ ਕਰਨ ਲਈ।
ਹੂੰ
ਹੁਣ ਜੇ ਮੈਂ ਰੋਈ ਜਾਵਾਂ ਮੇਰੀ ਹਾਈਟ ਛੋਟੀ ਹੈ, ਉਹ ਮੇਰਾ ਦਿਲ ਟੁੱਟ ਗਿਆ, ਇਹ ਤਾਂ ਫਿਰ ਬੜੀਆਂ ਗੱਲਾਂ ਨੇ।
ਹੂੰ ਹਾਂ
ਜਿਹੜੀਆਂ ਚੀਜ਼ਾਂ ਹੈ ਨਹੀਂ ਉਹਨਾਂ ਨੂੰ ਯਾਦ ਕਰਨ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹਦਾ ਸ਼ੁਕਰ ਕਰੋ, ਬੜਾ ਕੁਛ ਹੈ।
ਹਾਂ ਹਾਂ। ਜਿਮ ਨੂੰ ਕਿੰਨਾ ਟਾਈਮ ਦਿੰਦੇ ਹੋ? ਔਰ ਮੈਨੂੰ ਲੱਗਦਾ ਸਟ੍ਰੈਸ ਬਸਟਿੰਗ ਜਿਹੜੀ ਹੈ ਉਹ ਜਿਮ ਹੀ ਹੈ।
ਮੈਂ ਡਿਪਰੈਸ਼ਨ 'ਚੋਂ ਬਾਹਰ ਹੀ ਜਿੰਮ ਕਰਕੇ ਆਇਆ ਸੀ।
ਅੱਛਾ।
ਮੈਂ ਜਿੰਮ ਕਰਕੇ ਹੀ ਜ਼ਿੰਦਗੀ 'ਚੋਂ ਡਿਪਰੈਸ਼ਨ 'ਚੋਂ ਬਾਹਰ ਆਇਆ ਸੀ। ਬਾਕੀ ਵਧੀਆ ਜ਼ਿੰਦਗੀ, ਹੁਣ ਡਿਪਰੈਸ਼ਨ ਦਾ ਡੀ ਵੀ ਹੈ ਨਹੀਂ।
ਹੂੰ ਘਰਦਿਆਂ ਦੀ ਕਿੰਨੀ ਸਪੋਰਟ ਰਹੀ ਹੈ ਡਿਪਰੈਸ਼ਨ ਚੋਂ ਬਾਹਰ ਨਿਕਲਣ ਲਈ? ਘਰ ਦੇ ਕਿੰਨਾ ਟਾਈਮ ਤੁਹਾਡੇ ਨਾਲ ਸਪੈਂਡ ਕਰਦੇ ਰਹੇ ਉਸ ਟਾਈਮ ਤੇ?
ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਦੀ।
ਅੱਛਾ।
ਡਿਪਰੈਸ਼ਨ ਕੀ ਹੁੰਦਾ ਹੁੰਦਾ? ਡਿਪਰੈਸ਼ਨ ਸਿਰਫ ਇੱਕ ਸ਼ਬਦ ਨਹੀਂ ਹੈ ਕਿ ਉਹ ਮਹਿਸੂਸ ਹੁੰਦਾ ਹੁੰਦਾ, ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਸੀਂ ਡਿਪਰੈਸ਼ਨ 'ਚੋਂ।
ਹਾਂ
ਓਵਰ ਥਿੰਕਿੰਗ, ਸਾਰਾ ਦਿਨ ਕੁਛ ਕਰਨਾ ਨਹੀਂ, ਇੱਕੋ ਚੀਜ਼ 'ਤੇ ਬਾਰ-ਬਾਰ ਸੋਚੀ ਜਾਣਾ ਪਾਸਟ ਦੇ ਬਾਰੇ, ਔਰ ਜਦੋਂ ਤੱਕ ਤੁਹਾਨੂੰ ਪਤਾ ਉਸ ਪਾਸਟ ਦਾ ਕੋਈ ਹੱਲ ਹੀ ਹੈ ਨਹੀਂ।
ਹਾਂ। ਹੂੰ
ਹੁਣ ਇੱਕ ਕੁੜੀ ਛੱਡ ਕੇ ਚਲੀ ਗਈ, ਵਿਆਹ ਹੋ ਗਿਆ ਉਹਦਾ, ਹੁਣ ਰੋਈ ਜਾਂਦੇ ਹੋ। ਅੱਗੇ ਚਲੋ ਯਾਰ, ਜ਼ਿੰਦਗੀ ਦੇਖੋ, ਆਪਣੇ ਮਾਂ-ਬਾਪ ਨੂੰ ਪ੍ਰਾਊਡ ਫੀਲ ਕਰਾਓ, ਮਿਹਨਤ ਕਰੋ, ਪੈਸਾ ਕਮਾਓ, ਆਪਣੇ ਐਥਿਕਸ ਨਾਲ ਕੰਪਰੋਮਾਈਜ਼ ਨਾ ਕਰੋ, ਇਹ ਚੀਜ਼ਾਂ ਦਾ ਅੱਗੇ ਵਧੋ।
ਸਹੀ ਗੱਲ। ਹੂੰ ਹੂੰ ਹੂੰ
ਪੁਰਾਣੇ ਨੂੰ ਹੀ ਰੋਈ ਜਾਂਦੇ ਹੋ, ਪੁਰਾਣੇ ਨੇ ਕੋਈ ਠੀਕ ਥੋੜ੍ਹੀ ਕਰ ਦੇਣਾ।
ਜੀ। ਮਿਊਜ਼ਿਕ ਕਿੰਨਾ ਸੁਣਦੇ ਹੋ ਭਾਜੀ?
ਜਿੰਮ ਲਾਉਂਦੇ ਲਾਉਂਦੇ ਜਾਂ ਪੋਡਕਾਸਟ ਸੁਣ ਲਈਦੇ ਆ, ਮਿਊਜ਼ਿਕ ਸੁਣ ਲਈਦਾ ਜਦੋਂ ਗੱਡੀਆਂ 'ਚ ਜਾਈਦਾ ਆਈਦਾ।
ਹੂੰ ਕਿਸ ਮੋਟੀਵੇਸ਼ਨਲ ਸਪੀਕਰ ਨੂੰ ਸਭ ਤੋਂ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ?
ਸੰਦੀਪ ਮਹੇਸ਼ਵਰੀ।
ਅੱਛਾ।
ਪੈਰੀਂ ਹੱਥ ਲਾਉਣਾ ਚਾਹੁੰਦਾ ਮੈਂ ਜ਼ਿੰਦਗੀ 'ਚ ਉਹਦੇ ਇੱਕ ਵਾਰੀ ਲਾਈਫ 'ਚ, ਮੇਰਾ ਡ੍ਰੀਮ ਹੈ, ਉਹਦਾ ਆਸ਼ੀਰਵਾਦ ਲੈਣਾ ਚਾਹੁੰਦਾ।
ਅੱਛਾ। ਹਾਂ
ਬਹੁਤ ਦੇਣਾ ਉਹਦੀ ਸਮਾਜ ਨੂੰ, ਦੇਖਣ ਵਾਲੀ ਦੀ ਨਜ਼ਰ ਹੈ ਕਿ ਕੀ ਦੇਖ ਰਿਹਾ ਉਹਦੇ ਕੋਲ, ਬਹੁਤ ਦੇਣਾ।
ਜੀ। ਹੂੰ ਭਾਜੀ ਬਹੁਤ ਚੰਗਾ ਲੱਗਿਆ, ਸਮਾਂ ਤੁਹਾਡੇ ਕੋਲ ਘੱਟ ਹੈ ਪਰ ਆਪਾਂ ਦੁਬਾਰਾ ਛੇਤੀ ਮੁਲਾਕਾਤ ਕਰਾਂਗੇ।
Thank you, thank you, thank you, thank ਸ਼ੁਕਰੀਆ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ। ਜਿਹੜੇ ਤੁਹਾਨੂੰ ਪ੍ਰਾਈਮ ਪੰਜਾਬ ਟੀਵੀ ਤੇ ਦੇਖ ਰਹੇ, ਕੁਝ ਕਹਿਣਾ ਚਾਹੋਗੇ?
ਹਜੇ ਸਮਾਂ ਘੱਟ ਹੈ, ਚਾਲੀ ਪੰਤਾਲੀ ਮਿੰਟ ਰਗੜ ਕੇ ਅਜੇ ਸਮਾਂ ਘੱਟ ਹੈ, ਕੁਰਸੀਆਂ ਲੈ ਲੈਂਦੇ। ਮੈਂ ਤਾਂ ਸੋਚ ਰਿਹਾ ਬਹੁਤ ਵਧੀਆ ਲੱਗਿਆ ਬਾਈ। ਔਰ ਮੇਰੀ ਬੇਨਤੀ ਹੈ ਸਭ ਨੂੰ ਇੰਟਰਵਿਊ ਦੇਖਣ ਵਾਲਿਆਂ ਨੂੰ ਕਿ ਮੈਨੂੰ ਚੰਗਾ ਨਹੀਂ ਕਹਿਣਾ, ਨਾ ਮੈਂ ਨੰਬਰ ਕੁੱਟਣ ਵਾਸਤੇ ਇੰਟਰਵਿਊ ਕਰਦਾ। ਚੱਲ ਗਏ ਉਹ ਟਾਈਮ, ਵਨ ਟੂ ਵਨ ਬੈਠੋ, ਨੈਚੁਰਲੀ ਆਪਾਂ ਗੱਲਬਾਤ ਕਰਾਂਗੇ। ਜੋ ਤੁਹਾਡੇ ਵਿਚਾਰ ਨੇ ਰੱਖੋ, ਜੋ ਮੇਰੇ ਨੇ ਆਪਾਂ ਉਹ ਰੱਖਦੇ ਹਾਂ। ਆਪਣੀ ਆਪਣੀ ਜ਼ਿੰਦਗੀ ਜੀਓ ਯਾਰ, ਕੀ ਲੈਣਾ ਤੁਸੀਂ ਮੇਰੇ ਤੋਂ, ਮੈਂ ਕੀ ਲੈਣਾ ਤੁਹਾਡੇ ਕੋਲ। ਮੇਰਾ ਪਰਿਵਾਰ ਖੁਸ਼ ਹੈ, ਮੇਰੀ ਟੀਮ ਮੇਰੇ ਨਾਲ ਹੈ, ਡੋਨਰ ਵਧੀਆ ਸਾਥ ਦੇ ਰਹੇ ਨੇ, ਮਰੀਜ਼ਾਂ ਦਾ ਭਲਾ ਹੋ ਰਿਹਾ, ਹੋਰ ਕੀ ਲੈਣਾ ਯਾਰ। ਨਹੀਂ ਪਸੰਦ ਮੈਨੂੰ ਨਾ ਦੇਖੋ, ਪਸੰਦ ਆ ਤਾਂ ਦੇਖ ਲਓ। ਐਵੇਂ ਰੌਲਾ, ਐਵੇਂ ਲੜਾਈਆਂ, ਕੋਈ ਚੱਕਰ ਨਹੀਂ, ਚਿੱਲ ਕਰੋ ਜ਼ਿੰਦਗੀ ਨੂੰ।
ਬਹੁਤ ਬਹੁਤ ਸ਼ੁਕਰੀਆ ਭਾਜੀ।
ਸ਼ੁਕਰੀਆ, thank you, thank.